ਸਭ ਤੋਂ ਚੈਲੰਜਿੰਗ ਪਾਰਟ ਇਹੀ ਸੀਗਾ ਵੀ ਠੀਕ ਆ, ਸਟੋਰੀ ਕਰਨੀ ਆ, ਪਰ ਸ਼ਿਪ ਕਿੱਥੋਂ ਮਿਲੂਗਾ?
ਹੂੰ। ਹਾਂਜੀ।
ਤੇ ਓਨੇ ਪੁਰਾਣੇ ਸ਼ਿਪ ਤਾਂ ਅਵੇਲੇਬਲ ਵੀ ਨਹੀਂ ਹੈਗੇ ਹੁਣ, ਪਤਾ ਵੀ ਕੀਤੇ ਨਹੀਂ ਅਵੇਲੇਬਲ ਹੈਗੇ। ਲੱਗਿਆ ਵੀ ਨਹੀਂ, ਥਰੂ ਆਊਟ ਪੂਰੇ ਸ਼ਿਪ ਤੇ ਹੀ ਸਟੋਰੀ ਘੁੰਮਣੀ ਆ।
ਹਾਂਜੀ।
ਸੋ ਅਸੀਂ ਮਨਪ੍ਰੀਤ ਭਾਈ ਨਾਲ, ਪ੍ਰੋਡਿਊਸਰ ਨੇ ਜਿਹੜੇ, ਉਹਨਾਂ ਨਾਲ ਗੱਲ ਕੀਤੀ ਵੀ ਨਹੀਂ ਵੀ ਆਪਾਂ ਨੂੰ ਕੋਈ ਨਿੱਕਾ ਜਿਹਾ ਚੰਕ ਨਹੀਂ ਬਣਾਉਣਾ ਪੈਣਾ, ਆਪਾਂ ਨੂੰ ਪੂਰਾ ਸ਼ਿਪ ਬਣਾਉਣਾ ਪਊਗਾ।
ਹੂੰ। ਸ਼ਿਪ ਬਣਾਉਣਾ।
ਤੇ then ਉਹ ਇੱਕੋ ਦਮ ਉਹਨਾਂ ਲਈ ਪਹਿਲਾਂ ਸ਼ੌਕਿੰਗ ਸੀਗਾ ਵੀ ਐਡਾ ਵੱਡਾ ਸ਼ਿਪ ਖੜਾ ਕਰਨਾ, ਲਾਈਕ ਉਹ ਤਿੰਨ ਸੌ ਫੁੱਟ ਦਾ ਸ਼ਿਪ ਆ ਉਹ।
ਹਾਂਜੀ।
ਅਲੋਕ ਦਾਦਾ ਜਿਹੜੇ ਮਸਤਾਨੇ ਫਿਲਮ ਦੇ ਪ੍ਰੋਡਕਸ਼ਨ ਡਿਜ਼ਾਈਨਰ ਸੀਗੇ, ਉਹਨਾਂ ਨੇ ਆਰਟ ਦਾ ਸਾਰਾ ਦੇਖਿਆ।
ਹਾਂਜੀ। ਜੀ, ਜੀ।
ਫਿਰ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਗਿਆ, ਫਿਰ ਉਹਨਾਂ ਨੇ ਕਿਹਾ ਵੀ ਮੈਨੂੰ ਚਾਰ ਮਹੀਨੇ ਲੱਗਣਗੇ।
ਚਾਰ ਮਹੀਨੇ ਐਕਚੁਅਲ ਦੇ ਵਿੱਚ ਚਾਰ ਮਹੀਨੇ ਲੱਗੇ ਉਹਨੂੰ ਤਿਆਰ ਕਰਨ।
ਚਾਰ ਮਹੀਨੇ ਲੱਗੇ ਮਤਲਬ ਸਿਰਫ ਤਿਆਰ ਤਿਆਰ ਕਰਨ ਨੂੰ, ਜਿਹੜੀ ਉਹ ਡਿਜ਼ਾਈਨਿੰਗ ਤੇ ਉਹ ਸਾਰਾ ਕੁਝ ਉਹ ਵੱਖਰਾ।
ਹਾਂਜੀ, ਹਾਂਜੀ।
ਕਿ ਤੁਸੀਂ ਇਦਾਂ ਕਹਿ ਸਕਦੇ ਹੋ ਵੀ ਤੁਸੀਂ ਇੱਕ ਫਿਲਮ ਨੂੰ ਸਮਾਂ ਦਿੰਦੇ ਹੋ, ਤੁਹਾਨੂੰ ਕਈ ਹੋਰ ਕੰਮ ਛੱਡਣੇ ਪੈਂਦੇ ਨੇ, ਪਰ ਇਦਾਂ ਹੁੰਦਾ ਵੀ ਲਾਈਕ ਇਹ ਇਦਾਂ ਦੀਆਂ ਚੀਜ਼ਾਂ ਬਣਨੀਆਂ ਹੀ ਇਦਾਂ ਨੇ, ਹੋਰ ਕੋਈ ਵੇ ਨਹੀਂ ਹੈਗਾ।
ਜੀ। ਹੂੰ।
ਤੁਸੀਂ ਸ਼ਾਰਟਕਟ ਮਾਰਨ ਦੀ ਕੋਸ਼ਿਸ਼ ਕਰਾਂਗੇ ਆਪਾਂ ਤੇ then ਆਪਾਂ ਸੱਟ ਹੀ ਖਾਵਾਂਗੇ।
ਸੋ ਮੇਰੇ ਨਾਲ ਹੈ ਸ਼ਰਨਾਰਥ ਜੀ। ਪਹਿਲਾਂ ਤਾਂ ਤੁਸ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਭਾਜੀ।
ਹਾਂਜੀ, ਸਾਰਿਆਂ ਨੂੰ ਮੁਬਾਰਕਾਂ, ਤੁਹਾਨੂੰ ਵੀ ਮੁਬਾਰਕਾਂ।
ਜੀ।
ਮਤਲਬ ਇੰਨਾ ਸੋਹਣਾ ਸਿਨੇਮਾ ਬਣਨ ਲੱਗਿਆ ਹੋਇਆ ਤੇ ਸਾਰੇ ਐਪਰੀਸ਼ੀਏਟ ਕਰਨ ਲੱਗੇ ਹੋਏ ਨੇ।
ਤੇ ਇੰਨਾ ਸੋਹਣਾ ਸਿਨੇਮਾ ਦੇਣ ਵਾਲੇ ਤੁਸੀਂ ਹੋ, ਤਾਂ ਇਹ ਸ਼੍ਰੇਅ ਤੁਹਾਨੂੰ ਜਾਂਦਾ। ਸੋ ਫਿਲਮ ਦੇ ਵਿੱਚ ਵੈਸੇ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਕਿ ਡਿਸਕਸ ਕਰਨਾ ਚਾਹੁੰਦੇ, ਪਰ ਸਾਡੇ ਕੋਲ ਜਿਹੜਾ ਸਮਾਂ ਹੈ ਉਹ ਥੋੜ੍ਹਾ ਹੈ, ਸੋ ਮੈਂ ਇਨ ਸ਼ੋਰਟ ਹੀ ਰੱਖਾਂਗੀ। ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਆ, ਬੀ ਜੀ ਐਮ ਹੋਵੇ ਜਾਂ ਫਿਰ ਵੀ ਐਫ ਐਕਸ ਦਾ ਕੰਮ ਹੈ, ਬਹੁਤ ਕਮਾਲ ਦਾ। ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਜਿਹੜਾ ਇਹ ਸੈੱਟ ਤਿਆਰ ਕੀਤਾ ਗਿਆ ਉਹਦੇ 'ਚ ਕਿੰਨਾ ਸਮਾਂ ਲੱਗਾ, ਕਿਉਂਕਿ ਜਿਹੜਾ ਜਹਾਜ਼ ਹੈ ਉਹ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਉਹ ਤੁਸੀਂ ਸਪੈਸ਼ਲ ਤਿਆਰ ਕਰਵਾਇਆ।
ਹਾਂਜੀ, ਜਦੋਂ ਸਟੋਰੀ ਨੂੰ ਚੁਣਿਆ ਗਿਆ ਵੀ ਆਪਾਂ ਇਹਦੇ 'ਤੇ ਵਰਕ ਕਰਦੇ ਹਾਂ, ਤਾਂ then ਸਭ ਤੋਂ ਚੈਲੰਜਿੰਗ ਪਾਰਟ ਇਹੀ ਸੀਗਾ ਵੀ ਠੀਕ ਆ, ਸਟੋਰੀ ਕਰਨੀ ਆ, ਪਰ ਸ਼ਿਪ ਕਿੱਥੋਂ ਮਿਲੂਗਾ?
ਹੂੰ। ਹਾਂਜੀ।
ਤੇ ਓਨੇ ਪੁਰਾਣੇ ਸ਼ਿਪ ਤਾਂ ਅਵੇਲੇਬਲ ਵੀ ਨਹੀਂ ਹੈਗੇ ਹੁਣ, ਪਤਾ ਵੀ ਕੀਤੇ ਨਹੀਂ ਅਵੇਲੇਬਲ ਹੈਗੇ।
ਹੂੰ।
ਸੋ ਫਿਰ ਬਹੁਤ ਜ਼ਿਆਦਾ ਸਮਾਂ ਨਹੀਂ ਲਿੱਤਾ ਹੈਗਾ, ਨਾਲ ਦੀ ਨਾਲ ਕਾਲ ਲਿੱਤੀ ਵੀ ਆਪਾਂ ਸੈੱਟ ਬਣਾ ਸਕਦੇ ਹਾਂ। ਤੇ ਸੈੱਟ ਬਣਾਉਣ ਦੇ ਵਿੱਚ ਇਹ ਸੀਗਾ ਵੀ ਲਾਈਕ ਕਿੰਨੇ ਕੁ ਪਾਰਟ ਦੇ ਉੱਤੇ ਸ਼ਿਪ 'ਤੇ ਸ਼ੂਟ ਕਰਨਾ। ਤਾਂ then ਮੇਰੇ ਵੱਲੋਂ ਇਹ ਸੀਗਾ ਵੀ ਲਾਈਕ ਜਿੱਦਾਂ ਸਕਰੀਨ ਪਲੇ ਅਸੀਂ ਲਿਖਿਆ ਹੋਇਆ, ਹਰਨਵ ਵੀਰਾ ਨਾਲ ਸੀਗੇ, ਅਸੀਂ ਦੋਨਾਂ ਨੇ ਰਾਈਟਿੰਗ ਦੇ ਵਿੱਚ ਇਕੱਠੇ ਸੀਗੇ, ਤੇ ਮੇਰੀ ਉਹਨਾਂ ਨਾਲ ਸਲਾਹ ਹੋਈ ਤੇ then ਲੱਗਿਆ ਵੀ ਨਹੀਂ, ਥਰੂ ਆਊਟ ਪੂਰੇ ਸ਼ਿਪ 'ਤੇ ਹੀ ਸਟੋਰੀ ਘੁੰਮਣੀ ਆ।
ਹਾਂਜੀ। ਹਾਂਜੀ।
ਸੋ ਅਸੀਂ ਮਨਪ੍ਰੀਤ ਭਾਈ ਨਾਲ, ਪ੍ਰੋਡਿਊਸਰ ਨੇ ਜਿਹੜੇ, ਉਹਨਾਂ ਨਾਲ ਗੱਲ ਕੀਤੀ ਵੀ ਨਹੀਂ ਵੀ ਆਪਾਂ ਨੂੰ ਕੋਈ ਨਿੱਕਾ ਜਿਹਾ ਚੰਕ ਨਹੀਂ ਬਣਾਉਣਾ ਪੈਣਾ, ਆਪਾਂ ਨੂੰ ਪੂਰਾ ਸ਼ਿਪ ਬਣਾਉਣਾ ਪਊਗਾ।
ਹੂੰ। ਸ਼ਿਪ ਬਣਾਉਣਾ।
ਤੇ then ਉਹ ਇੱਕੋ ਦਮ ਉਹਨਾਂ ਲਈ ਪਹਿਲਾਂ ਸ਼ੌਕਿੰਗ ਸੀਗਾ ਵੀ ਐਡਾ ਵੱਡਾ ਸ਼ਿਪ ਖੜਾ ਕਰਨਾ, ਲਾਈਕ ਉਹ ਤਿੰਨ ਸੌ ਫੁੱਟ ਦਾ ਸ਼ਿਪ ਆ ਉਹ, ਤੇ ਮਤਲਬ ਤੀਹ ਫੁੱਟ ਉੱਚਾ, ਚਾਲੀ ਫੁੱਟ ਉੱਚਾ।
ਹਾਂਜੀ।
ਤੇ ਉਹ ਕਹਿੰਦੇ ਵੀ ਸ਼ਰਨ ਵੀ ਲਾਈਕ ਇਹਦਾ ਟਾਈਮ ਜਾਊਗਾ ਤੇ ਖਰਚੇ ਵਾਲਾ ਵੀ ਕੰਮ ਆ।
ਬਹੁਤ ਜਾਏਗਾ। ਹਾਂਜੀ। ਹੂੰ।
ਪਰ ਉਹਨਾਂ ਦੀ ਵੀ ਇੱਕ ਇਸ ਫਿਲਮ ਨੂੰ ਲੈ ਕੇ ਮਤਲਬ ਔਥੈਂਟਿਸਿਟੀ ਸੀਗੀ ਵੀ ਨਹੀਂ ਯਾਰ ਵੀ ਆਪਾਂ ਕੋਈ ਗੱਲ ਨਹੀਂ, ਆਪਾਂ ਕੱਚਾ ਕੰਮ ਨਹੀਂ ਕਰਨਾ, ਤੁਸੀਂ ਪੂਰਾ ਸ਼ਿਪ ਬਣਾਓ, ਕੋਈ ਚੱਕਰ ਨਹੀਂ।
ਹੂੰ। ਹਾਂਜੀ।
ਫਿਰ ਉਹ ਸ਼ਿਪ ਬਣਾਉਣ ਲਈ ਅਲੋਕ ਦਾਦਾ ਜਿਹੜੇ ਮਸਤਾਨੇ ਫਿਲਮ ਦੇ ਪ੍ਰੋਡਕਸ਼ਨ ਡਿਜ਼ਾਈਨਰ ਸੀਗੇ, ਉਹਨਾਂ ਨੇ ਆਰਟ ਦਾ ਸਾਰਾ ਦੇਖਿਆ।
ਹਾਂਜੀ। ਜੀ ਜੀ।
ਫਿਰ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਗਿਆ, ਫਿਰ ਉਹਨਾਂ ਨੇ ਕਿਹਾ ਵੀ ਮੈਨੂੰ ਚਾਰ ਮਹੀਨੇ ਲੱਗਣਗੇ।
ਚਾਰ ਮਹੀਨੇ, ਐਕਚੁਅਲ ਦੇ ਵਿੱਚ ਚਾਰ ਮਹੀਨੇ ਲੱਗੇ ਉਹਨੂੰ ਤਿਆਰ ਕਰਨ।
ਚਾਰ ਮਹੀਨੇ ਲੱਗੇ ਮਤਲਬ ਸਿਰਫ ਤਿਆਰ ਤਿਆਰ ਕਰਨ ਨੂੰ, ਜਿਹੜੀ ਉਹ ਡਿਜ਼ਾਈਨਿੰਗ ਤੇ ਉਹ ਸਾਰਾ ਕੁਝ ਉਹ ਵੱਖਰਾ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਵਰਕ ਸ਼ੁਰੂ ਕੀਤਾ ਤਾਂ then ਮੈਨੂੰ ਲੱਗਦਾ ਅਕਤੂਬਰ ਨਵੰਬਰ ਦੇ ਵਿੱਚ ਉਹਨਾਂ ਨੇ ਕੰਮ ਸ਼ੁਰੂ ਕਰਤਾ ਸੀਗਾ ਇਹਦੇ ਤੇ, ਤੇ ਮਾਰਚ ਦੇ ਵਿੱਚ ਸਾਨੂੰ ਰੈਡੀ ਮਿਲਿਆ ਸੀਗਾ ਸ਼ਿਪ ਬਣ ਕੇ।
ਤਾਂ ਕਿਆ ਬਾਤ ਹੈ, ਤਾਂ ਬਹੁਤ ਹੀ ਖੂਬਸੂਰਤ ਕੰਮ ਸੀਗਾ। ਅੱਛਾ, ਫਿਲਮ ਦਾ ਕਿੰਨਾ ਪਾਰਟ ਜਿਹੜਾ ਬਾਹਰ ਸ਼ੂਟ ਹੋਇਆ ਤੇ ਕਿੰਨਾ ਪਾਰਟ ਜਿਹੜਾ ਇਹ ਇੰਡੀਆ ਦੇ ਵਿੱਚ ਸ਼ੂਟ ਹੋਇਆ? ਐਂਡ ਜਿਸ ਤਰ੍ਹਾਂ ਅਸੀਂ ਸੀਨ ਤੁਸੀਂ ਜੋੜੇ ਗਏ ਆ, ਕਿਉਂਕਿ ਸ਼ਿਪ ਜਿਹੜਾ ਹੈ ਉੱਥੇ ਬਹੁਤ ਸਮਾਂ ਰਹਿੰਦਾ, ਤਾਂ ਮੈਂ ਜਾਣਨਾ ਚਾਹਾਂਗੀ ਸ਼ਿਪ ਜਿਹੜਾ ਹੈ ਕੈਨੇਡਾ ਦੇ ਵਿੱਚ ਤਿਆਰ ਕੀਤਾ ਗਿਆ ਜਾਂ ਫਿਰ ਇੰਡੀਆ ਦੇ ਵਿੱਚ?
ਇੰਡੀਆ ਵਿੱਚ ਤਿਆਰ ਕੀਤਾ ਗਿਆ, ਉਹਦੇ ਚੰਡੀਗੜ੍ਹ ਦੇ ਲਾਗੇ।
ਅੱਛਾ
ਤੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਵੀ ਲਾਈਕ ਪੰਜਾਬੀ ਇੰਡਸਟਰੀ 'ਚ ਰਹਿ ਕੇ, ਉਰੇ ਰਹਿ ਕੇ ਕੰਮ ਕੀਤਾ ਜਾਵੇ, ਉਰੇ ਦੇ ਆਰਟਿਸਟ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਨ।
ਜੀ।
ਸੋ ਫਿਫਟੀ ਪਰਸੈਂਟ ਜਿਹੜਾ ਸਾਡਾ ਸ਼ੂਟ ਸੀਗਾ ਉਰੇ ਪੰਜਾਬ 'ਚ ਹੋਇਆ, ਫਿਫਟੀ ਪਰਸੈਂਟ ਸਾਡਾ ਸ਼ੂਟ ਆ ਜਿਹੜਾ ਕੈਨੇਡਾ ਦੇ ਵਿੱਚ ਹੋਇਆ।
ਜੀ।
ਆਲਮੋਸਟ ਫਿਫਟੀ ਪਰਸੈਂਟ ਹੀ ਆ, ਥੋੜ੍ਹਾ ਜਿਹਾ ਇੱਕ ਦੋ ਪਰਸੈਂਟ।
ਇੱਕ ਇੱਕ ਪ੍ਰੋਜੈਕਟ ਨੂੰ ਦੋ ਸਾਲ ਦੇਣੇ, ਉਹ ਵੀ ਉਸ ਸਮੇਂ ਦੇ ਵਿੱਚ ਜਦੋਂ ਇਨਸਟੈਂਟ ਕੰਮ ਆ ਰਿਹਾ, ਬੈਕ ਟੂ ਬੈਕ ਫਿਲਮਾਂ ਆ ਰਹੀਆਂ ਨੇ, ਹਰ ਦਿਨ ਕੁਝ ਨਵਾਂ ਆ ਰਿਹਾ, ਤਾਂ ਤੁਸੀਂ ਇੱਕ ਪ੍ਰੋਜੈਕਟ ਨੂੰ ਦੋ ਸਾਲ ਦਿੱਤੇ, ਇਹ ਬਹੁਤ ਵੱਡਾ ਰਿਸਕ ਵੀ ਸੀਗਾ ਤੁਹਾਡੇ ਆਪਣੇ ਕਰੀਅਰ ਦੇ ਲਈ ਵੀ।
ਹਾਂਜੀ, ਰਿਸਕ ਤੁਸੀਂ ਇੱਦਾਂ ਕਹਿ ਸਕਦੇ ਹੋ ਵੀ ਤੁਸੀਂ ਇੱਕ ਫਿਲਮ ਨੂੰ ਸਮਾਂ ਦਿੰਦੇ ਹੋ, ਤੁਹਾਨੂੰ ਕਈ ਹੋਰ ਕੰਮ ਛੱਡਣੇ ਪੈਂਦੇ ਨੇ।
ਜੀ।
ਪਰ ਇੱਦਾਂ ਹੁੰਦਾ ਵੀ ਲਾਈਕ ਇਹ ਇੱਦਾਂ ਦੀਆਂ ਚੀਜ਼ਾਂ ਬਣਨੀਆਂ ਹੀ ਇੱਦਾਂ ਨੇ, ਹੋਰ ਕੋਈ ਵੇ ਨਹੀਂ ਹੈਗਾ।
ਹੂੰ।
ਤੁਸੀਂ ਸ਼ਾਰਟਕਟ ਮਾਰਨ ਦੀ ਕੋਸ਼ਿਸ਼ ਕਰਾਂਗੇ ਆਪਾਂ ਤਾਂ then ਆਪਾਂ ਸੱਟ ਹੀ ਖਾਵਾਂਗੇ। ਸੋ ਇਹਦਾ ਮਤਲਬ ਵੇ ਹੀ ਇਹੀ ਆ। ਸੋ ਕਲੀਅਰ ਆ ਉਹ ਕਲੀਅਰ। ਜੇ ਅਸੀਂ ਨੈਕਸਟ ਵੀ ਕੁਛ ਕਰਾਂਗੇ ਨਾ, ਤਾਂ ਜੇ ਪੀਰੀਅਡ ਡਰਾਮੇ 'ਤੇ ਜਾਂਦੇ ਹਾਂ, ਕੋਈ ਪੀਰੀਅਡ ਸਬਜੈਕਟ ਚੂਜ਼ ਕਰਾਂਗੇ, ਤਾਂ then ਮੈਂ ਪਹਿਲਾਂ ਕਿਹਾ ਹੋਇਆ ਵੀ ਲਾਈਕ ਉਹਨੂੰ ਡੇਢ ਦੋ ਸਾਲ ਮਿਨੀਮਮ ਲੱਗਣੇ ਹੀ ਲੱਗਣੇ ਨੇ, ਉਸ ਤੋਂ ਇਲਾਵਾ ਕੋਈ ਹੋਰ ਵੇ ਨਹੀਂ ਹੈਗਾ। ਅਤੇ ਮੈਂ ਉਸ ਚੀਜ਼ ਨੂੰ ਡੈਡੀਕੇਟਲੀ ਕਰਨ ਲਈ ਵੀ ਤਿਆਰ ਹਾਂ, ਮੈਨੂੰ ਕੋਈ ਭੱਜ ਦੌੜ ਨਹੀਂ ਹੈਗੀ। ਮੈਂ ਆਪ ਕਹਿੰਦਾ ਨਾ ਵੀ ਮੈਂ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਸਿਰਫ ਅੱਠ ਦਸ ਫਿਲਮਾਂ ਹੀ ਬਣਨੀਆਂ ਨੇ, ਸੋ ਬਣਾਈਆਂ ਉੱਦਾਂ ਦੀਆਂ ਜਾਣ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਯਾਦ ਕੀਤੀਆਂ ਜਾਣ।
<laughs> ਯਾਰ
ਉਹ ਸਾਡੇ ਹਿੱਸੇ ਆਇਆ, ਖੁਸ਼ੀ ਦੀ ਗੱਲ ਆ, ਬਾਕੀ ਚੀਜ਼ਾਂ ਚੱਲੀ ਜਾਣੀਆਂ ਨੇ।
ਬਾਬਾ ਗੁਰਦਿੱਤ ਸਿੰਘ ਜੀ ਦੀ ਫੈਮਿਲੀ ਜਿਹੜੀ ਆ, ਉਹਨਾਂ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ, ਤਾਂ ਉਹਨਾਂ ਤੋਂ ਵੀ ਤੁਸੀਂ ਇਜਾਜ਼ਤ ਲਿੱਤੀ ਸੀ, ਉਹਨਾਂ ਨੂੰ ਦੱਸਿਆ ਸੀ ਇਸ ਬਾਰੇ ਕਿ ਅਸੀਂ ਇਸ ਉੱਤੇ ਫਿਲਮ ਬਣਾਉਣ ਜਾ ਰਹੇ ਹਾਂ, ਤੇ ਉਹ ਉਹਨਾਂ ਵੱਲੋਂ ਤੁਹਾਨੂੰ ਕੀ ਕੀ ਫਿਗਰ ਐਂਡ ਫੈਕਟਸ ਪਤਾ ਲੱਗੇ ਹੋ?
ਹਾਂਜੀ, ਉਹ ਆਏ ਸੀਗੇ, ਉਹਨਾਂ ਦੀ ਫੈਮਿਲੀ ਆਈ ਸੀਗੀ, ਹਿੱਸਾ ਬਣੇ ਪ੍ਰੀਮੀਅਰ ਦਾ, ਸਕਰੀਨਿੰਗ ਦੇ ਉੱਤੇ ਆਏ ਉਹ।
ਜੀ।
ਮਤਲਬ ਉਹ ਉਹਨਾਂ ਨਾਲ ਇਨ ਬਿਟਵੀਨ ਗੱਲ ਚੱਲੀ ਸਾਡੀ, ਮਤਲਬ ਬਹੁਤ ਸ਼ੁਰੂ ਤੋਂ ਨਹੀਂ, ਕਿਉਂਕਿ ਸਾਨੂੰ ਵੀ ਸੀਗਾ ਵੀ ਅਸੀਂ ਕੁਛ ਡਿਜ਼ਾਈਨ ਕਰ ਲਈਏ, ਅਸੀਂ ਕੁਛ ਬਣਾਉਣ ਦਿਖਾਉਣ ਜੋਗੇ ਹੋਈਏ, ਕਿਉਂਕਿ ਕਿਸੇ ਟਾਈਮ ਦੇ ਵਿੱਚ ਉਹਨਾਂ ਨੂੰ ਬਾਲੀਵੁੱਡ ਵੀ ਅਪਰੋਚ ਕਰਨ ਲੱਗਿਆ ਹੋਇਆ ਸੀ।
ਹਾਂਜੀ। ਹੂੰ।
Then ਜਦੋਂ ਕੋਈ ਬਾਲੀਵੁੱਡ ਤੇ ਪੰਜਾਬੀ ਇੰਡਸਟਰੀ ਦੀ ਗੱਲ ਕਰਦਾ, ਫਿਰ ਪੰਜਾਬੀ ਇੰਡਸਟਰੀ ਨੂੰ ਕਈ ਵਾਰੀ ਐਂ ਸੋਚਣ ਲੱਗਦੇ ਯਾਰ ਪਤਾ ਨਹੀਂ ਇਹ ਕਿੱਦਾਂ ਜਸਟਿਸ ਕਰਨਗੇ, ਵਧੀਆ ਬਣੂਗੀ ਕਿ ਨਹੀਂ ਬਣੂਗੀ। ਤੇ then ਉਹ ਬਹੁਤ ਚੀਜ਼ਾਂ ਦਿਮਾਗ ਚੱਲਣ ਲੱਗ ਜਾਂਦੀਆਂ ਨੇ, ਤੇ then ਕੁਛ ਬਣਾ ਕੇ ਦਿਖਾਇਆ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਆ। ਸੋ ਸਾਨੂੰ ਸੀਗਾ ਵੀ ਅਸੀਂ ਪਹਿਲਾਂ ਕੁਛ ਬਣਾਈਏ, ਫਿਰ ਉਹਨਾਂ ਨਾਲ ਗੱਲ ਕਰਾਂਗੇ, ਤੇ then ਦੇਖੋ ਵੀ ਹੁਣ ਤੁਸੀਂ ਦੱਸੋ।
ਹੂੰ।
ਤੇ ਹੁਣ ਜਿੱਦਾਂ ਉਹ ਆਏ ਨੇ ਅੱਜ, ਉਹਨਾਂ ਨੇ ਦੇਖੀ ਤੇ ਉਹ ਕਹਿੰਦੇ ਵੀ ਸਾਡੇ ਕੋਲ ਬਾਲੀਵੁੱਡ ਬਹੁਤ ਟਾਈਮ ਤੋਂ ਅਪਰੋਚ ਕਰਦਾ ਰਿਹਾ, ਸੋਚਦੇ ਰਹੇ ਨੇ ਬਣਾਉਣ ਬਾਰੇ, ਪਰ ਸਾਨੂੰ ਅੱਜ ਅਹਿਸਾਸ ਹੋ ਰਿਹਾ, ਉਹਨਾਂ ਨੇ ਇਹ ਗੱਲ ਔਨ ਕੈਮਰਾ ਵੀ ਕਹੀ ਵੀ ਵੀ ਸਾਨੂੰ ਇਹ ਲੱਗਦਾ ਵੀ ਲਾਈਕ ਰੂਹ ਹੀ ਸਿਰਫ ਪੰਜਾਬ 'ਚ ਪੈ ਸਕਦੀ ਸੀ ਇਸ ਕਹਾਣੀ ਦੇ ਵਿੱਚ।
ਹਾਂਜੀ।
ਤੇ ਸੱਚੀ ਗੱਲ ਵੀ ਆ, ਜਦੋਂ ਕੋਈ ਪੰਜਾਬ ਦੀ ਕਹਾਣੀ ਪੰਜਾਬ 'ਚ ਬਣਾਈ ਜਾਊਗੀ ਨਾ, ਕਿਉਂਕਿ ਆਪਾਂ ਇਸ ਮਿੱਟੀ ਨਾਲ ਜੁੜੇ ਹੋਏ ਆ, ਸਾਨੂੰ ਡਿਟੇਲਸ ਪਤਾ ਨੇ, ਸਾਨੂੰ ਡੈਪਥ ਪਤਾ, ਸਾਨੂੰ ਪਤਾ ਵੀ ਲਾਈਕ ਜਦੋਂ ਅਸੀਂ ਜਹਾਜ਼ 'ਤੇ ਚੜ੍ਹਨ ਲੱਗੇ ਹਾਂ ਤਾਂ ਸਾਡੇ ਲਈ ਸਭ ਤੋਂ ਪਹਿਲਾਂ ਮਹਾਰਾਜ ਦਾ ਸਰੂਪ ਲੈ ਕੇ ਜਾਣਾ, ਬਾਕੀ ਸਾਰੇ ਥੱਲੇ ਖੜ੍ਹੇ ਉਡੀਕਣ ਲੱਗੇ ਹੋਏ ਨੇ। ਤੇ ਇਸ ਚੀਜ਼ ਨੂੰ ਪਿਕ ਕਰਨਾ, ਮਤਲਬ ਜਦੋਂ ਆਪਾਂ ਉਰੇ ਦੇ ਜੁੜੇ ਹੋਵਾਂਗੇ ਤਾਂ ਹੀ ਸਮਝ ਸਕਾਂਗੇ ਉਸ ਚੀਜ਼ ਨੂੰ, ਉਹ ਇਮੋਸ਼ਨਸ ਨੂੰ, ਤੇ ਉਹ ਬਾਕੀ ਥਾਵਾਂ ਨੂੰ ਕਿੱਥੇ ਥਾਂ ਦੇਣੀ ਆ, ਇੱਕ ਲੀਡਰ ਨੂੰ ਕਿੱਥੇ ਥਾਂ ਦਿੰਦੇ ਆ, ਇੱਕ ਜੇ ਕੋਈ ਉੱਥੇ ਸਿੰਘ ਨੇ ਉਹਨਾਂ ਨੂੰ ਕਿੱਥੇ ਥਾਂ ਦਿੰਦੇ ਆ, ਆਪਾਂ ਫੌਜੀਆਂ ਨੂੰ ਕਿੱਥੇ ਆ। ਸੋ ਇਹ ਚੀਜ਼ਾਂ ਨਾ ਉਹ ਬਾਲੀਵੁੱਡ ਵੀ ਬਣਾ ਸਕਦਾ, ਉਹਨਾਂ ਲਈ ਉਹਨਾਂ ਦੀ ਰਿਸਰਚ ਵੱਖਰੀ ਹੋਊਗੀ, ਪਰ
ਹਾਂਜੀ, ਇੱਕ ਜੋ ਇਮੋਸ਼ਨ ਹੈ।
ਪੰਜਾਬੀ ਇੰਡਸਟਰੀ, ਹਾਂ, ਜਿਹੜਾ ਇਮੋਸ਼ਨ ਆ ਉਹ ਆਪਾਂ ਈਜ਼ੀਲੀ ਸਮਝ ਸਕਦੇ ਹਾਂ, ਪਰ ਸਾਡੇ ਲਈ ਚੈਲੰਜਿੰਗ ਇਹੀ ਹੁੰਦਾ ਵੀ ਲਾਈਕ ਕਰਾਫਟ ਵਾਈਜ਼ ਵੀ ਅਸੀਂ ਉਸ ਕੈਨਵਸ ਤੱਕ ਲੈ ਕੇ ਜਾ ਸਕੀਏ, ਵੀ ਕੋਈ ਕਵੇ ਵੀ ਯਾਰ ਇਹ ਬਾਲੀਵੁੱਡ ਦੀ ਫਿਲਮ ਲੱਗ ਰਹੀ ਆ, ਇਹ ਹਾਲੀਵੁੱਡ ਦੀ ਫਿਲਮ ਲੱਗ ਰਹੀ ਆ।
ਹਾਂ ਜੀ, ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ।
ਹਾਂਜੀ ਹਾਂਜੀ
ਇੱਕ ਤਾਂ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਸ਼ੁਕਰੀਆ ਜੀ, ਮਿਹਰਬਾਨੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। Thank you.
Thank you.